ਜਿਹਨਾਂ ਲੋਕਾਂ ਦੇ ਗੋਡੇ ਦੁਖਦੇ ਆ, ਇੱਕ ਕੰਮ ਜ਼ਰੂਰ ਕਰ ਲਓ, ਕਾਲੀ ਖਸਖਸ ਲੈ ਲਓ। ਕਾਲੀ ਨਹੀਂ ਮਿਲਦੀ, ਚਿੱਟੀ ਲੈ ਲਓ, ਪਰ ਫਸਟ ਪ੍ਰੈਫਰੈਂਸ ਦਿਓ ਕਾਲੀ ਖਸਖਸ ਤੇ ਕਾਲੇ ਤਿਲ। ਲੈ ਕੇ ਤਵੇ ਤੇ ਭੁੰਨ ਲਓ ਬਰਾਬਰ ਮਾਤਰਾ ਦੇ ਵਿੱਚ। ਮੈਂ ਤਾਂ ਬੜੀਆਂ ਚੀਜ਼ਾਂ ਇਹੋ ਜਿਹੀਆਂ ਦੱਸਦਾ ਕਿ ਲੋਕ ਕਰਦੇ ਵੀ ਨੇ ਔਰ thank you ਵੀ ਬੋਲਦੇ ਨੇ। ਕਾਲੀ ਖਸਖਸ ਕਾਲੇ ਤਿਲ ਲੈ ਕੇ ਉਹਨੂੰ ਤੁਸੀਂ ਤਵੇ ਤੇ ਸੇਕ ਲਓ।
ਤੇ ਕਾਲੇ ਹਾਂਜੀ।
ਤਵੇ ਤੇ ਸੇਕ ਕੇ ਵਧੀਆ ਭੁੰਨ ਕੇ ਉਹਨੂੰ ਡਰਾਈ ਕਰਕੇ ਉਹਦਾ ਪਾਊਡਰ ਬਣਾ ਲਓ। 100 ਗ੍ਰਾਮ ਪਾਊਡਰ ਬਣ ਗਿਆ, ਉਹ ਚ 20 ਗ੍ਰਾਮ ਪਾ ਲਓ ਗੁੜ।
ਅੱਛਾ ਜੀ।
ਹੁਣ ਕਈ ਕਲਾਕਾਰ ਮੈਨੂੰ ਕਮੈਂਟ 'ਚ ਪਾ ਕੇ ਜਾਂ ਫੋਨ ਤੇ ਪੁੱਛੀ ਜਾਣਗੇ, ਗੋਇਲ ਸਾਹਿਬ ਸ਼ੱਕਰ ਪਾ ਲਈਏ? ਵੀ ਕਮਲੇ, ਮੈਨੂੰ ਨਹੀਂ ਸ਼ੱਕਰ ਕਹਿਣੀ ਆਉਂਦੀ।
ਹਾਂ, ਸਹੀ ਗੱਲ ਹੈ। ਵੀ ਜਿੰਨੀ ਜਿੰਨੀ ਚੀਜ਼ ਕਹੀ ਆ, ਉਨੀ ਲਓ।
ਉਹੀ ਲਓ। ਤੇ ਉਹ ਜਦੋਂ ਗੁੜ ਪਾਉਣਾ ਉਹਦੇ ਵਿੱਚ, ਤਾਂ ਉਹ ਇੱਕ ਸੈਮੀ ਪੰਜੀਰੀ ਬਣਦੀ ਆ। ਤੁਸੀਂ 5 ਕੁ ਵਜੇ ਚਾਹ ਪੀਂਦੇ ਹੋ ਨਾ, ਮੈਂ ਕਹਿੰਦਾ ਚਾਹ ਨਾ ਛੱਡੋ, ਅਸੀਂ ਨਹੀਂ ਕਹਿੰਦੇ ਬਈ ਜਦ ਤੁਹਾਨੂੰ ਲੱਗੀ ਹੋਈ ਆ ਪੀ ਜਾਓ, ਪਰ ਉਹਦੇ ਨਾਲ ਤੁਸੀਂ ਇਹ ਖਾ ਲਓ ਪੰਜੀਰੀ ਦਾ ਇੱਕ ਚਮਚਾ ਰੋਜ਼, 6 ਮਹੀਨੇ ਖਾ ਲਓ ਜੀ। ਜੇ ਤੁਹਾਨੂੰ ਕੋਈ ਕਹਿ ਜਾਵੇ ਗੋਡਿਆਂ ਦਾ ਆਪਰੇਸ਼ਨ ਹੋਊਗਾ ਜਾਂ ਗੋਡਾ ਖੜਕ ਜੇ।
ਤੁਸੀਂ ਇਲਾਜ ਦੱਸਤਾ ਵੀ ਆਹ ਚੀਜ਼ਾਂ ਖਾਣੀਆਂ ਚਾਹੀਦੀਆਂ, ਪਰ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ Joint Pain ਕਰਦੀਆਂ ਨੇ, ਜਿਹੜੀਆਂ ਸਾਨੂੰ ਨਹੀਂ ਖਾਣੀਆਂ ਚਾਹੀਦੀਆਂ?
ਸਾਨੂੰ ਦੇਖੋ, ਮਾਂਹ ਰਾਜਮਾਂਹ,
ਹਾਂ, ਬਾਏ ਵਧੀਆ।
ਆਲੂ ਅੱਜ ਕੱਲ੍ਹ ਵਧੀਆ ਨਹੀਂ ਆਉਂਦਾ, ਉਹਨੂੰ ਉਬਾਲ ਕੇ ਸਬਜ਼ੀ ਚ ਪਾ ਲਓ, ਚਾਵਲ ਦਾ ਪਿੱਛ ਕੱਢ ਕੇ ਖਾ ਲਓ।
ਅੱਛਾ ਜੀ।
ਹੈਂ ਜੀ, ਫਿਰ ਚਾਵਲ ਅਸੀਂ ਖਾਂਦੇ ਹਾਂ ਪਾਲਿਸ਼ ਵਾਲੇ, ਇਹ ਉਹ। ਅੱਛਾ, ਗੁਰਦੁਆਰੇ 'ਚ ਲੰਗਰ ਲਾਉਣਾ, ਫਿਰ ਚਾਵਲ 50 ਰੁਪਏ, 40 ਰੁਪਏ ਵਾਲੇ ਲਿਆਓ, ਉਹ ਵੀ ਤਾਂ ਬੰਦਿਆਂ ਨੇ ਖਾਣੇ ਆ।
ਹਾਂ, ਸੇਲਾ।
ਸੇਲਾ, ਜਦ ਕਿ ਉਹੀ ਸੇਲਾ ਚਾਵਲ ਜਿਹੜਾ ਉਹ ਅੰਮ੍ਰਿਤ ਹੈ।
ਉਹ ਸਭ ਤੋਂ ਵਧੀਆ ਹੈ।
ਉਹ ਖਾਣਾ ਚਾਹੀਦਾ।
ਨਹੀਂ ਨਾ ਹੈਗੀ।
ਉਹ ਖਾਣਾ ਚਾਹੀਦਾ, ਉਹ 'ਚ ਕੋਈ ਨੁਕਸ ਨਹੀਂ।
ਹਾਂਜੀ।
ਤੇ ਦੂਜੀ ਚੀਜ਼, ਚਿਕਨਾਈ ਵਾਲੀਆਂ ਜਿਹੜੀਆਂ ਸਬਜ਼ੀਆਂ ਅਸੀਂ ਖਾਣ ਲੱਗੇ ਸਵਾਦ ਲੈ ਲੈ ਕੇ, ਜਿਹਨੂੰ, ਹਾਂ, ਜਿਮੀਕੰਦ, ਮਸ਼ਰੂਮ ਬਹੁਤ ਚੱਲਦਾ ਅੱਜ ਕੱਲ੍ਹ।
ਹਾਂਜੀ ਹਾਂਜੀ, ਭਿੰਡੀਆਂ।
ਹਾਂ, ਭਿੰਡੀਆਂ ਖਾਣ ਤੋਂ ਬਾਅਦ ਲੋਕ ਕਹਿੰਦੇ ਨੇ ਵੀ ਪਤਾ ਨਹੀਂ 2 ਕੁ ਘੰਟੇ ਕੀ ਹੁੰਦਾ, ਕਿ ਜਦੋਂ ਟਾਈਮ ਨਿਕਲ ਜਾਂਦਾ ਠੀਕ ਹੋ ਜਾਂਦੇ ਨੇ, ਭੁੱਲ ਜਾਂਦੇ ਨੇ, ਪਰ ਉਹ ਚੀਜ਼ ਦਾ ਇਫੈਕਟ।
ਗੋਇਲ ਸਾਹਿਬ, ਜਿਹੜੇ ਜਿੱਦਾਂ ਅੱਜ ਕੱਲ੍ਹ ਨਾ ਬਾਹਰ ਸੈਰ ਸੂਰ ਕਰਨ ਦਾ ਰਿਵਾਜ ਘਟ ਗਿਆ, ਜਿੰਮਾਂ ਜੁੰਮਾਂ 'ਚ ਜ਼ਿਆਦਾ ਬੱਚੇ ਜਾਣ ਲੱਗ ਗਏ। ਜਿੱਦਾਂ ਹੁਣ ਟ੍ਰੈਡਮਿਲ ਤੇ ਜਿਹੜੇ ਭੱਜਦੇ ਆ, ਕੀ ਉਹਨਾਂ ਦਾ ਵੀ ਗੋਡਿਆਂ ਤੇ ਅਸਰ ਪੈਂਦਾ ਕੁਛ?
ਬਹੁਤ ਬੜਾ ਅਸਰ ਪੈਂਦਾ ਜੀ। ਮੈਂ ਲੋਕਾਂ ਨੂੰ ਦੱਸਿਆ ਟ੍ਰੈਡਮਿਲ, ਦੇਸੀ ਟ੍ਰੈਡਮਿਲ ਕੀ ਆ, 2-2 ਫੁੱਟ ਦਾ ਚੌੜਾ, 4 ਫੁੱਟ ਬਾਈ 4 ਫੁੱਟ ਦਾ ਇੱਕ ਮਿੱਟੀ ਦਾ ਪਲੇਸ ਬਣਾ ਲਓ।
ਹਾਂਜੀ।
ਜੀ।
ਉਹਦੇ ਵਿੱਚ ਜਿਵੇਂ ਆਪਾਂ ਫਸਲਾਂ ਦਾ ਕੱਦੂ ਕਰਦੇ ਆਂ ਜ਼ਮੀਨ ਨੂੰ, ਉਵੇਂ ਉਹਦੇ ਵਿੱਚ 2 ਕਿਲੋ ਗਾਂ ਦਾ ਗੋਬਰ ਲਿਆਓ ਸੁੱਕਾ, ਉਹਨੂੰ ਉਹਦੇ ਵਿੱਚ ਕੱਦੂ ਕਰ ਲਓ। ਲੈ ਨੰਗੇ ਪੈਰ ਸਵੇਰੇ ਬਰਮੁੰਡਾ ਪਾ ਕੇ ਉਹਦੇ ਵਿੱਚ ਜੰਪ ਕਰੋ। ਜੇ ਤੁਹਾਡੇ ਮੈਂ ਗਿੱਲਾ ਥੋੜੀ ਕਰਨਾ ਭੈਣ, ਸੁੱਕਾ।
ਤਿਲਕੂਗਾ ਤਾਂ ਨਹੀਂ ਬੰਦਾ?
ਸੁੱਕਾ ਬਰੂਰਾ ਜਿਹਾ,
ਡਰਾਈ ਕਰਕੇ ਉਹਦੇ ਵਿੱਚ ਮਹੀਨੇ ਡੇਢ ਮਹੀਨੇ ਬਾਅਦ ਕਿਲੋ ਕੁ ਫੇਰ ਰਲਾਈ ਜਾਓ।
ਸੁੱਕਾ ਹੀ ਕਰਨਾ ਹੈ।
ਉਹ ਐਸੀ ਚੀਜ਼ ਬਣਦੀ ਆ, ਪਿਓਰ ਅਸਲੀ ਜ਼ਿੰਕ ਮਿਲਦਾ ਬਾਡੀ ਨੂੰ।
ਦੋ ਪਾਥੀਆਂ ਕੁੱਟ ਲਿਓ ਜੇ
ਪਿਓਰ ਪਾਥੀ ਕੁੱਟ ਲਓ, ਉਹਦਾ ਐਸੀ ਚੀਜ਼ ਮਿਲਦੀ ਹੈ ਜੀ, ਤੁਹਾਡੀਆਂ ਹੱਡੀਆਂ ਇੰਨੀਆਂ ਮਜ਼ਬੂਤ ਹੁੰਦੀਆਂ ਨੇ, ਸਿਆਲਾਂ ਦੇ ਵਿੱਚ ਪਸੀਨਾ ਚੋ ਰਿਹਾ ਹੁੰਦਾ।
ਕਿਆ ਬਾਤ ਹੈ।
ਤੱਤ ਮਿਲ ਜਾਂਦੇ ਨਾ ਉਹਦੇ ਵਿੱਚ, ਮਿੱਟੀ ਚੋਂ, ਗੋਹੇ ਚੋਂ।
ਔਰ ਤੁਸੀਂ ਚੰਡੀਗੜ੍ਹ 'ਚ ਜਿੰਨੇ ਸਾਡੇ ਮੇਰੇ ਜਾਣਕਾਰ ਨੇ।